ਇੱਥੇ ਨਾਦਰ ਆਇਆ। ਮੈਂ ਸਿਰਫ ਇੰਨੀ ਬੇਨਤੀ ਕਰਨ ਲੱਗਾ, ਨਾਦਰ ਕਿੰਨੀ ਤਾਕਤ ਲੈ ਕੇ ਆਇਆ। ਨਾਦਰ ਨੇ ਮੁਹੰਮਦ ਸ਼ਾਹ ਰੰਗੀਲੇ ਨੂੰ ਉਹ ਉਹਨੂੰ ਫਤਿਹ ਕੀਤਾ। ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਬੇਟੀ ਦਾ ਨਿਕਾਹ ਨਾਦਰ ਦੇ ਬੇਟੇ ਨਾਸਰ ਨਾਲ ਕਰ ਦਿੱਤਾ। ਸਮਝੌਤਾ ਹੋਇਆ। ਨਾਸਿਰ ਕਿਲੇ ਵਿੱਚ ਗਿਆ, ਨਾਦਰ ਦਾ ਬੇਟਾ। ਕਿਲੇ ਵਿੱਚ ਜਾਂਦਿਆਂ ਜਿਹੜੀਆਂ ਮੁਗਲਾਂ ਦੀਆਂ ਬੱਚੀਆਂ ਸਨ, ਉਹਨਾਂ ਨੇ ਪਹਿਲਾ ਸਵਾਲ ਉਹਦੇ ਤੇ, ਜਿਵੇਂ ਸਿੱਠਣੀਆਂ ਬੀਬੀਆਂ ਦਿੰਦੀਆਂ ਨੇ, ਨਾਸਰ ਨੂੰ ਇਹ ਪੁੱਛਿਆ, ਵੇ ਨਾਸਰ, ਮੈਂ ਪੰਜਾਬੀ 'ਚ ਕਹਿਣ ਲੱਗਾ, ਵੇ ਨਾਸਰ, ਤੇਰੇ ਬਾਪ ਦਾ ਕੁਰਸੀਨਾਮਾ ਕੀ ਹੈ? ਤੇਰੇ ਪਿਓ ਦਾ ਕੁਰਸੀਨਾਮਾ ਕੀ ਹੈ? ਕਿਉਂਕਿ ਨਾਦਰ ਭੇਡਾਂ ਦਾ ਆਜੜੀ ਸੀ, ਸ਼ਾਇਦ ਆਪ ਨੂੰ ਪਤਾ ਹੋਣਾ। ਕੁੜੀਆਂ ਨੇ ਦੁੱਖ ਦੀ ਰਗ ਤੇ ਹੱਥ ਰੱਖ ਕੇ ਕਿਹਾ, ਨਾਸਿਰ, ਤੇਰੇ ਬਾਪ ਦਾ ਕੁਰਸੀਨਾਮਾ ਕੀ ਹੈ? ਨਾਸਰ ਮੂੰਹ ਲਟਕਾ।